ਕਮਲਪ੍ਰੀਤ ਕੌਰ ਚੀਮਾ।
ਕਮਲ ਜੀ, ਤੁਸੀਂ ਅੱਜ ਦੇਖਿਆ ਸੀ ਪੀਜ਼ਾ ਵੰਡ ਰਹੇ ਸੀਗੇ, ਖਾਸ ਉਤਸਵ ਸੀ ਕਿ ਪੀਜ਼ਾ ਜਿੱਦਾਂ ਵੰਡ ਰਹੇ ਤੁਸੀਂ?
ਹਾਂਜੀ। ਵੈਸੇ ਜੀ ਖੁਸ਼ੀ ਨਾਲ ਹੀ ਸਟੂਡੈਂਟ ਦੇ ਲਈ, ਬੱਚੇ ਪਸੰਦ ਕਰਦੇ ਆ ਫੂਡਸ, ਬੱਚਿਆਂ ਦੇ ਲਈ, ਬਿਲਕੁਲ ਜੀ।
ਅੱਛਾ ਅੱਛਾ, ਬੱਚਿਆਂ ਨੂੰ ਲੈ ਕੇ। ਅੱਛਾ, ਤੁਸੀਂ ਆਏ ਕਿੱਧਰੋਂ ਜੀ?
ਲੋਕਲ ਚੰਡੀਗੜ੍ਹ ਤੋਂ ਹੀ ਹਾਂ ਜੀ ਅਸੀਂ ਜੀ।
ਚੰਡੀਗੜ੍ਹ ਤੋਂ। ਅੱਜ ਤੁਸੀਂ ਜਿੱਦਾਂ ਪੀਜ਼ਾ ਵੰਡੇ, ਕੁਝ ਹੋਰ ਵੀ ਵੰਡਣਾ ਕਿ ਇਹੀ ਸੀਗਾ?
ਜੀ, ਬਰਗਰ ਆਣਗੇ ਜੀ।
ਬਰਗਰ ਆਉਣ। ਇਹ ਕਿੰਨੇ ਕੀ ਪੀਜ਼ੇ ਵੰਡਤੇ ਹੁਣ ਤੱਕ?
ਮੈਂ ਹੈ ਸੀ ਹਜ਼ਾਰ।
ਹਜ਼ਾਰ ਰੁਪਏ।
ਜੀ।
ਹੈਲੋ, ਤੁਸੀਂ ਤੁਹਾਡੇ ਲਈ ਵੀ ਪੀਜ਼ਾ ਆ ਗਿਆ।
ਜੀ ਜੀ।
ਤਾਂ ਇਹ ਖਰਚਾ ਕਿੰਨਾ ਕੁ ਹੋ ਗਿਆ ਜੀ ਇਹਦਾ?
ਮੈਂ ਪੰਜਾਹ ਦੇ ਪੰਜਾਹ ਹਜ਼ਾਰ ਤੱਕ ਜੀ।
ਫਿਫਟੀ ਥਾਊਸੈਂਡ। ਤੇ ਕਿੱਥਾਂ ਆਏ, ਮਤਲਬ ਆਪਣੀ ਜੇਬ ਤੋਂ ਲਾਏ, ਕਿੱਦਾਂ ਆਏ?
ਨਹੀਂ ਜੀ, ਮਾਵੀ ਐਂਡ ਮਾਂਗਟ ਬ੍ਰਦਰ ਮਿਲ ਕੇ ਲਾਏ ਸਭ ਨੇ।
ਅੱਛਾ ਅੱਛਾ, ਇਹ
ਜੀ ਜੀ ਜੀ। ਇਹ ਮਾਵੀ ਦਾ ਮਾਂਗਟ ਬ੍ਰਦਰ ਨੇ ਮਿਲ ਕੇ ਲਾਏ, ਫਰੈਂਡ ਸਰਕਲ।
ਅਸੀਂ ਆਪਣਾ ਗਰੁੱਪ ਹੈ ਜੀ ਸਾਡਾ ਮਾਂਗਟ ਮਾਵੀ ਦਾ, ਤੇ ਇਹਨਾਂ ਨੇ ਰਲ ਕੇ ਕੀਤਾ ਜੀ।
ਗਰੁੱਪ ਹੈ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਮੀਆਂਪੁਰ ਚੰਗਰ ਹੈ ਜੀ।
ਅੱਛਾ, ਲੋਕਲ ਹੀ ਹੋ ਤੁਸੀਂ, ਨਿਊ ਚੰਡੀਗੜ੍ਹ ਦੇ।
ਹਾਂਜੀ ਹਾਂਜੀ ਹਾਂਜੀ, ਨਿਊ ਚੰਡੀਗੜ੍ਹ ਤੋਂ ਜੀ।
ਆਪਾਂ।
ਤਾਂ ਪਿੰਡ ਦੇ ਮੁੰਡਿਆਂ ਨੇ ਇਕੱਠਾ ਕੀਤਾ ਤੁਸੀਂ?
ਹਾਂਜੀ, ਪਿੰਡ ਦੇ ਮੁੰਡਿਆਂ ਨੇ ਇਕੱਠਾ ਕੀਤਾ ਜੀ, ਅਤੇ ਨਾਲ ਸਾਡਾ ਭਰਾ ਹੈ ਸਰਪੰਚ ਜੀ ਕੁਬੈੜੀ ਤੋਂ ਭੋਲਾ, ਅਤੇ ਹਾਂਜੀ ਉਹਨਾਂ ਨੇ ਰਲ ਕੇ ਅਸੀਂ ਕੀਤਾ ਜੀ। ਅਤੇ ਬਲਕਾਰ ਹੈ ਜੀ ਸਰਪੰਚ ਅਭੀਪੁਰ ਤੋਂ, ਉਹ ਵੀ ਸਾਡਾ।
ਤੁਹਾਡਾ ਕੋਈ ਖਾਸ ਲਗਾਓ ਹੈ ਪੰਜਾਬ ਯੂਨੀਵਰਸਿਟੀ ਨਾਲ,
ਹਾਂਜੀ ਬਿਲਕੁਲ ਜੀ, ਸਾਡੇ ਬੱਚਿਆਂ ਨੇ ਵੀ ਪੜ੍ਹਨਾ, ਅਸੀਂ ਆਪ ਵੀ ਪੜ੍ਹ ਕੇ ਗਏ ਹਾਂ ਜੀ, ਅਤੇ ਫਿਰ
ਇਸ ਕਰਕੇ ਤੁਸੀਂ?
ਹਾਂਜੀ
ਚਲੋ ਜੀ, ਦੇਖਦੇ ਹਾਂ ਫਿਰ ਤੁਹਾਡਾ ਅਗਲਾ।
ਠੀਕ ਹੈ ਜੀ।